ਇਸ ਵੇਲੇ ਡਿਸਕਵਰ ਪਲੱਸ ਜਿੱਥੇ ਖੜਾ ਹੈ, ਤੁਸੀਂ ਸੋਚਦੇ ਹੋਵੋਗੇ ਸ਼ਾਇਦ ਮੈਂ ਕਿਤੇ ਡੰਗਰਾਂ ਦੇ ਬਾੜੇ 'ਚ ਖੜਾ, ਚਾਰੇ ਪਾਸੇ ਗੋਹਾ ਹੈ, ਗੰਦ ਪਿਆ ਹੈ। ਅਸੀਂ ਕਿੱਥੇ ਖੜੇ ਹਾਂ? ਇਹ ਕਿੱਥੇ ਡਿਸਕਵਰ ਪਲੱਸ ਵਾਲੇ ਜਾ ਵੜੇ ਨੇ? ਕੀ ਸਾਨੂੰ ਆਹ ਗੋਹਾ ਦਿਖਾਉਣ ਵਾਸਤੇ ਵੀਡੀਓ ਬਣਾਈ ਹੈ? ਬਿਲਕੁਲ ਨਹੀਂ। ਅਸੀਂ ਜਿੱਥੇ ਖੜੇ ਹਾਂ, ਇਹ ਇੱਕ ਨਹਿਰ ਹੈ ਜਿਹਦਾ ਨਾਂ ਹੈ Satluj Yamuna Link canal. ਇਹ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਇੱਕੋ ਇੱਕ ਨਹਿਰ ਹੈ ਜਿੱਥੇ ਪਾਣੀ ਦਾ ਤਾਂ ਕਦੇ ਵੀ ਇੱਕ ਕਤਰਾ ਨਹੀਂ ਵਗਿਆ, ਪਰ ਖੂਨ ਕਈ ਵਾਰੀ ਵਗ ਚੁੱਕਿਆ। ਹਰ ਇਲੈਕਸ਼ਨਾਂ ਵਿੱਚ ਇੱਥੇ ਦੱਬ ਕੇ ਪ੍ਰਚਾਰ ਹੁੰਦਾ ਹੈ ਵੀ ਅਸੀਂ ਇਹ ਬਣਨ ਨਹੀਂ ਦੇਣੀ। ਵੈਸੇ ਤਾਂ ਇਹ ਆਲਮੋਸਟ ਬਣ ਚੁੱਕੀ ਹੈ ਤੇ ਜਿਸ ਤਰ੍ਹਾਂ ਦੇ ਇਹਦੇ ਹਾਲਾਤ ਨੇ, ਸਾਡੇ ਇੰਜੀਨੀਅਰਾਂ ਦਾ ਧੰਨਵਾਦ ਹੈ ਪੰਜਾਬ ਦੇ ਜਿਨ੍ਹਾਂ ਨੇ ਇਹ ਬਣਾਏ ਆ ਤੇ ਇਸ ਪ੍ਰੋਜੈਕਟ ਤੋਂ ਕਈ ਬੰਦੇ ਐਸ ਡੀ ਓ ਭਰਤੀ ਹੋ ਗਏ, ਚੀਫ ਇੰਜੀਨੀਅਰ ਵੀ ਰਿਟਾਇਰ ਹੋ ਗਏ। ਇਸ 'ਚੋਂ ਅੱਜ ਇੱਕ ਤੁਪਕਾ ਪਾਣੀ ਲੰਘ ਵੀ ਨਹੀਂ ਸਕਦਾ ਤੇ ਇਸ ਕਰਕੇ ਇਹ ਨਹਿਰ ਬਿਲਕੁਲ ਡਿਫੰਕਟ ਹੋ ਗਈ ਹੈ। ਕਰੋੜਾਂ ਰੁਪਈਆ ਜੋ ਬਰਬਾਦ ਹੋ ਗਿਆ ਉਹ ਅਲੱਗ ਦੀ ਗੱਲ ਹੈ, ਪੰਜਾਬ ਦੇ ਰਿਸੋਰਸਸ ਨੇ। ਇਸ ਨਹਿਰ ਲਈ ਹਰਿਆਣੇ ਨੇ ਵੀ ਪੈਸਾ ਦਿੱਤਾ ਸੀ ਔਰ ਪੰਜਾਬ ਗਵਰਨਮੈਂਟ ਨੇ ਉਹ ਐਕਸੈਪਟ ਕੀਤਾ ਸੀ। ਹੁਣ ਅਸੀਂ ਕਿਸੇ ਪਾਰਟੀਕੂਲਰ ਬੰਦੇ ਨੂੰ ਬਲੇਮ ਨਹੀਂ ਕਰ ਰਹੇ, ਪਰ ਇਹ ਇੱਕ ਸਾਂਝਾ ਪ੍ਰੋਜੈਕਟ ਸੀ ਜੋ Politics ਦੀ ਭੇਟ ਚੜ੍ਹ ਗਿਆ। ਇਸ 'ਤੇ ਨਾ ਕਦੇ ਪਾਣੀ ਜਾਣਾ ਸੀ ਤੇ ਨਾ ਕਿਸੇ ਨੇ ਜਾਣ ਦੇਣਾ ਸੀ, ਕਿਉਂਕਿ ਹਮੇਸ਼ਾ Politics ਵਾਲਿਆਂ ਨੇ ਇਹ ਭੜਕਾਇਆ ਵੀ ਅਸੀਂ ਇਸ ਤੋਂ ਪਾਣੀ ਨਹੀਂ ਦੇਣਾ, ਪੰਜਾਬ ਦਾ ਪਾਣੀ ਨਹੀਂ ਦੇਣਾ। ਪਰ ਕੀ ਇਹ ਮਸਲਾ ਜੇ ਵਾਕਈ ਸੋਚਿਆ ਜਾਵੇ ਪੰਜਾਬ ਹਰਿਆਣੇ ਦਾ ਸੀ? ਪੰਜਾਬ ਹਰਿਆਣਾ ਤਾਂ ਦੋ ਭਰਾ ਸੀ ਜਿਨ੍ਹਾਂ ਦਾ ਆਪਸ 'ਚ ਬਟਵਾਰਾ ਹੋਇਆ। ਪਾਣੀ ਤੇ ਸਾਡਾ ਰਾਜਸਥਾਨ ਜਾ ਰਿਹਾ, ਪਰ ਇਸ ਤੇ ਕਿਸੇ ਵੀ ਲੀਡਰ ਨੇ ਕਦੇ ਆਵਾਜ਼ ਨਹੀਂ ਚੁੱਕੀ, ਸਿਵਾਏ ਇੱਕ ਸੁਖਪਾਲ ਸਿੰਘ ਖਹਿਰਾ ਜਾਂ ਕਿਸੇ ਨੇ ਕਿਹਾ ਵੀ ਸਾਨੂੰ ਪਾਣੀਆਂ ਦਾ ਮੁੱਲ ਮਿਲਣਾ ਚਾਹੀਦਾ, ਰਾਇਲਟੀ ਮਿਲਣੀ ਚਾਹੀਦੀ ਹੈ। ਬਾਕੀ ਲੀਡਰਾਂ ਨੇ ਕਦੇ ਵੀ ਜੋ ਸਾਡਾ ਪਾਣੀ ਸੀ ਉਹਦੇ ਬਾਰੇ ਆਬਜੈਕਟ ਨਹੀਂ ਕੀਤਾ। ਹਾਂ, ਹਰਿਆਣੇ ਨੂੰ ਵੀ ਬਰਾਬਰ ਸ਼ੇਅਰ ਮਿਲਣਾ ਚਾਹੀਦਾ, ਪਰ ਕਿੱਥੋਂ ਕਿੱਥੋਂ ਦਾ ਮਤਲਬ ਇਹ ਹੈ ਵੀ ਅੱਜ ਹਾਲਾਤ ਬਦਲ ਚੁੱਕੇ ਨੇ। ਜਦੋਂ ਇਹ ਨਹਿਰਾਂ ਦੇ ਸੁਪਨੇ ਲਏ ਗਏ ਸੀ ਬਣਾਉਣ ਨੂੰ, ਉਦੋਂ ਪੰਜਾਬ 'ਚ ਪਾਣੀ ਦੀ ਕਮੀ ਨਹੀਂ ਸੀ, ਵੀਹ ਬਾਈ ਫੁੱਟ ਤੇ ਪਾਣੀ ਸੀ, ਟਿਊਬਵੈੱਲ ਵੀ ਲੱਗ ਜਾਂਦੇ ਸੀ ਤੇ ਨਾਲੇ ਇਹ ਝੋਨਾ ਨਹੀਂ ਸੀ ਲੱਗਦਾ। ਹੁਣ ਝੋਨਾ ਲੱਗਣ ਕਰਕੇ ਪੰਜਾਬ ਦੇ ਵਾਟਰ ਟੇਬਲ ਥੱਲੇ ਚਲੇ ਗਏ, ਨਹਿਰਾਂ 'ਚ ਪਾਣੀ ਹੈ ਨਹੀਂ ਤੇ ਹੁਣ ਪਾਣੀਆਂ ਦੀ ਜੇ ਵੰਡ ਹੋਣੀ ਹੈ ਉਹ ਨਵੇਂ ਡਾਟੇ ਦੇ ਹਿਸਾਬ ਨਾਲ ਹੋਣੀ ਹੈ, ਪੁਰਾਣੇ ਨਾਲ ਨਹੀਂ, ਜਿਹ 'ਚ ਪੰਜਾਬ ਦਾ ਸਟੈਂਡ ਬਿਲਕੁਲ ਵਾਜਬ ਹੈ ਤੇ ਅੱਜ ਹਰਿਆਣਾ ਵੀ ਕਿਤੇ ਨਾ ਕਿਤੇ ਸਹਿਮਤ ਹੈ। ਪਰ ਇਹ ਇਸ਼ੂ ਜੋ ਹੈ।
ਇੱਕ ਇਲੈਕਸ਼ਨ ਦਾ ਮੁੱਦਾ ਹੈ, ਇਹਨੂੰ ਇਲੈਕਸ਼ਨਾਂ 'ਚ ਉਠਾਇਆ ਜਾਂਦਾ, ਅਸੀਂ ਪਾਣੀ ਨਹੀਂ ਦੇਣਾ, ਬਣਨ ਨਹੀਂ ਦੇਣਾ, ਜਦੋਂ ਕਿ ਨਾ ਇਸ ਪਾਣੀ ਲੰਘਣਾ, ਨਾ ਲੰਘ ਸਕਦਾ। ਤੇ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਇਸ ਇੱਕ ਡੈੱਡ ਮੋਨੂਮੈਂਟ ਹੈ ਜਿਹਨੂੰ ਤੁਸੀਂ ਦੇਖ ਲਓ, ਇਹ 'ਚ ਡੰਗਰ ਚਰਦੇ ਨੇ ਤੇ ਹੋਰ ਵੀ ਕਈ ਯੂਟਿਲਿਟੀਆਂ ਦੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਇਹਨੂੰ ਇੱਕ ਡੈੱਡ ਪ੍ਰੋਜੈਕਟ ਹੈ ਜਿਸ 'ਤੇ ਕਰੋੜਾਂ ਰੁਪਏ ਬਰਬਾਦ ਹੋ ਗਏ। ਕਈ ਲੀਡਰ ਇਸ ਤੋਂ ਪੈਦਾ ਹੋਏ, ਕਈ ਲੀਡਰ ਇਸ ਤੋਂ ਵੱਡੇ ਲੀਡਰ ਬਣ ਗਏ ਤੇ ਕਈ ਬੰਦੇ ਇੱਥੇ ਭਰਤੀ ਹੋ ਕੇ ਪੂਰੀ ਸਰਵਿਸ ਕਰਕੇ ਚੀਫ ਇੰਜੀਨੀਅਰ ਵੀ ਰਿਟਾਇਰ ਹੋ ਗਏ, ਪਰ ਨਹਿਰ ਉੱਥੇ ਦੀ ਉੱਥੇ ਹੈ, ਨਾ ਪਾਣੀ ਕਦੇ ਵਗਿਆ, ਨਾ ਵਗੇਗਾ, ਨਾ ਇਹ ਪਾਣੀ ਵਗਣ ਯੋਗ ਹੈ। ਤੁਹਾਡੇ ਲਈ ਇਹ ਮੁੱਦਾ ਉਠਾ ਰਿਹਾ ਡਿਸਕਵਰ ਪਲੱਸ, ਮੈਂ ਦਰਸ਼ਨ ਢਿੱਲੋਂ ਜਗਦੀਪ ਘੁੰਮਣ ਦੇ ਨਾਲ।